Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਸਿਟੀ ਡੀਐਸਪੀ ਕਮਲਜੀਤ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਸ਼ਹਿਰ ਵਿੱਚ ਵੱਖ-ਵੱਖ ਦੁਕਾਨਾਂ ਨੂੰ ਰਾਤ ਸਮੇਂ ਸ਼ਟਰ ਤੋੜ ਕੇ ਇਹ ਚੋਰ ਚੋਰੀਆਂ ਕਰਦੇ ਆ ਰਹੇ ਸਨ, ਜਿੱਥੇ ਕਿ ਇਹਨਾਂ ਦੋ ਮੈਂਬਰੀ ਗਰੋਹ ਦੇ ਲੋਕਾਂ ਅਤੇ ਪੁਲਿਸ ਦੀ ਨੀਂਦ ਹਰਾਮ ਕੀਤੀ ਸੀ, ਜੋ ਕਿ ਕੱਲ੍ਹ ਦੇਰ ਸ਼ਾਮ ਥਾਣਾ ਸਿਟੀ ਐਸਐਚਓ ਇੰਸਪੈਕਟਰ ਹਰਜਿੰਦਰ ਸਿੰਘ ਨੇ ਗੁਪਤ ਸੂਚਨਾ ਮਿਲਣ ਤੇ ਤੁਰੰਤ ਹੀ ਪੁਲਿਸ ਪਾਰਟੀ ਸਮੇਤ ਰੇਡ ਕਰਕੇ ਇਹਨਾਂ ਦੋਸ਼ੀਆਂ ਕੋਲੋਂ ਮੋਬਾਈਲ, ਲੈਪਟਾਪ, ਟੈਬਲੇਟ ਅਤੇ ਨਵੇਂ ਪੁਰਾਣੇ ਮੋਬਾਈਲ ਵੀ ਬਰਾਮਦ ਕੀਤੇ ਗਏ ਹਨ, ਜਿੱਥੇ ਕਿ ਅੱਜ ਇਹਨਾਂ ਦੋਸ਼ੀਆਂ ਨੂੰ ਤਰਨਤਾਰਨ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਆਸ ਹੈ ਕਿ ਹੋਰ ਵੀ ਸਮਾਨ ਬਰਾਮਦ ਹੋ ਸਕਦਾ ਹੈ। ਇਸ ਮੌਕੇ ਤੇ ਏਐਸਆਈ ਬਾਰਾ ਸਿੰਘ, ਏਐਸਆਈ ਸੁੱਖਾ ਸਿੰਘ, ਏਐਸਆਈ ਬਲਜਿੰਦਰ ਸਿੰਘ ਸਮੇਤ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਫਤੇ ਸਾਡੇ ਇੱਥੇ ਬਾਜ਼ਾਰ ਦੇ ਵਿੱਚ ਆ ਬਤਰਾ ਇਲੈਕਟ੍ਰੋਨਿਕਸ, ਇਹ ਨਰਿੰਦਰ ਬਤਰਾ ਜੀ ਦੀ ਦੁਕਾਨ ਆ। ਇਹ ਰਾਤ ਸਮੇਂ ਕੁਝ ਚੋਰਾਂ ਨੇ ਉਹਨਾਂ ਦੀ ਦੁਕਾਨ ਚੋਂ ਮੋਬਾਈਲ ਫੋਨ, ਲੈਪਟਾਪ, ਟੈਬ ਆਦਿ ਚੋਰੀ ਕਰ ਲਏ ਸੀ। ਉਸ ਦੀ ਅਸੀਂ ਕਾਫੀ ਦਿਨਾਂ ਤੋਂ ਭਾਲ ਕਰਨ ਡੇ ਸੀ। ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ। ਚੋਰੀ ਕਰਨ ਵਾਲੇ ਦੋਵੇਂ ਚੋਰ, ਇੱਕ ਪ੍ਰਵੀਨ ਤੇ ਇੱਕ ਦੀਪੂ, ਇਹ ਦੋਵਾਂ ਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਕੇ ਚੋਰੀ ਕੀਤਾ ਹੋਇਆ ਬਤਰਾ ਇਲੈਕਟ੍ਰੋਨਿਕਸ ਤੋਂ ਚੋਰੀ ਕੀਤਾ ਸਾਰਾ ਸਮਾਨ ਬਰਾਮਦ ਹੋ ਗਿਆ, ਜਿਹਦੇ 'ਚ ਪੰਜ ਨਵੇਂ ਫੋਨ ਨੇ, ਪੰਜ ਪੁਰਾਣੇ ਫੋਨ ਨੇ, ਦੋ ਲੈਪਟਾਪ ਨੇ ਤੇ ਦੋ ਟੈਬ ਨੇ। ਤੇ ਇਹਦੇ ਨਾਲ ਹੀ ਦੋ ਹੋਰ ਚੋਰੀਆਂ ਜਿਹੜੀਆਂ ਟਰੇਸ ਹੋਈਆਂ। ਇੱਕ ਹੈਗੀ ਸੀ ਅਰਨ ਜੁਲਕਾ ਜੀ ਦੀ ਕਰਿਆਨੇ ਦੀ ਦੁਕਾਨ ਤੇ ਚੋਰੀ ਕੀਤੀ ਜਿਹਨੇ, ਉਹ ਵੀ ਉਹਦੇ 'ਚ ਵੀ ਇੱਕ LCD ਤੇ ਹੋਰ ਜੋ ਉਹਨਾਂ ਦਾ ਸਮਾਨ ਚੋਰੀ ਹੋਇਆ ਸੀ ਉਹ ਬਰਾਮਦ ਹੋਇਆ। ਤੇ ਇਦਾਂ ਹੀ 6ਵੇਂ ਮਹੀਨੇ ਜੂਨ ਦੇ ਵਿੱਚ ਵੀ ਇਹਨਾਂ ਨੇ ਇੱਕ ਅੱਡਾ ਬਾਜ਼ਾਰ ਧਰਮਸ਼ਾਲਾ ਲਾਗੇ ਉੱਥੋਂ ਚੋਰੀ ਕੀਤੀ ਸੀ, ਉਹ ਵੀ ਇਹਨਾਂ ਨੇ ਚੋਰੀ ਕੀਤੀ ਸੀ, ਉਹਦੀ ਵੀ ਰਿਕਵਰੀ ਹੋਈ ਹੈ।
ਕਿੰਨੀਆਂ ਚੋਰੀਆਂ ਬੰਦੇ ਨੂੰ ਕਰਦੇ?
ਇਹ ਹੁਣ ਤੱਕ ਤਿੰਨ ਕਲੀਅਰ ਹੋ ਗਏ ਆ, ਬਾਕੀ ਅਜੇ ਪੁੱਛਗਿੱਛ ਚੱਲ ਰਹੀ ਹੈ।
ਇਹਨਾਂ ਤੇ ਪਹਿਲਾਂ ਵੀ ਮਾਮਲਾ ਦਰਜ ਸੀ?
ਪਹਿਲੋਂ ਵੀ ਚੋਰੀ ਦੇ ਮਾਮਲੇ ਦਰਜ ਹੈ ਇਹਨਾਂ ਤੇ, ਤੇ ਜ਼ਮਾਨਤ ਤੇ ਆਇਆ ਹੈ।
ਹੁਣ ਕਿੰਨੇ ਬੰਦੇ ਫੜੇ ਗਏ
ਹੁਣ ਦੋ ਬੰਦੇ ਫੜੇ ਜੀ ਅਸੀਂ।
ਕੋਈ ਹੈਗੇ ਇਹਨਾਂ ਦੇ ਸਾਥੀ ਹੋਰ ਵੀ ਦੇ ਨਾਲ ਇਹਨਾਂ ਦੇ?
ਨਹੀਂ, ਹਜੇ ਹੁਣ ਪੁੱਛਗਿੱਛ ਕਰਦੇ ਆ, ਅਜੇ ਅੱਜ ਹੀ ਫੜੇ ਇਹਨਾਂ ਦੇ ਤੇ ਇਹਨਾਂ ਕੋਲ ਪੁੱਛਗਿੱਛ ਕਰ ਰਹੀ ਹੈ ਜੀ। ਆ ਸਾਰੀ ਰਿਕਵਰੀ ਹੋਈ ਆ ਇਨੀਸ਼ੀਅਲ ਸਟੇਜ ਤੇ, ਹੁਣ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਂਦੇ ਆ, ਫਰਦਰ ਫਿਰ ਪੁੱਛਗਿੱਛ ਚੱਲੇਗੀ।
ਕੋਈ ਵੈਪਨ ਵੀ ਫੜਿਆ ਗਿਆ ਜੀ?
ਨਹੀਂ, ਵੈਪਨ ਨਹੀਂ ਕੋਈ ਫੜਿਆ। ਇਹ ਚੋਰੀ ਕਰਨ ਦੇ ਆਦੀ ਆ, ਰਾਤ ਸਮੇਂ ਚੋਰੀ ਕਰਦੇ ਆ। ਪਹਿਲੋਂ ਵੀ ਇੱਥੇ ਇਹੋ ਹੀ ਇਦਾਂ ਹੀ ਮਾਮਲੇ ਦਰਜ ਆ ਵੀ ਜਿਹੜਾ ਰਾਤ ਸਮੇਂ ਇਹ ਦੁਕਾਨ ਦਾ ਉੱਤੋਂ ਸ਼ਟਰ ਛੱਤ ਵਾਲਾ ਤੋੜ ਕੇ ਚੋਰੀ ਕਰਦੇ ਸੀ। ਮੋਡਸ ਆਪਰੈਂਡੀ ਇਹੋ ਹੀ ਹੈ ਇਹਨਾਂ ਦੀ ਸ਼ੁਰੂ ਤੋਂ।